ਸਭ ਤੋਂ ਪਹਿਲਾਂ ਇਹ ਪ੍ਰਮਾਣਿਤ ਜੋ ਮਾਈਕ੍ਰੋਸਕੋਪ ਦਾ ਖਾਤਮਾ ਹੋਣ ਵਾਲੇ ਦੇ ਬਾਰੇ ਫਿਰ ਆਪਾਂ ਜਿਹੜੇ ਜਿਹਾਏ ਹੈ ਉਸ ਤੋਂ ਬਾਅਦ ਸਜਾਵਾਂ ਵਿਸ਼ੇਸ਼ ਤੇ ਨਾ ਸਮਰਪਿਤ ਅਧਿਕਾਰੀਆਂ ਨਾਲ ਹੋ ਰਿਹਾ ਹੈ ਟਾਈਮ ਮਜਾ ਜਾ ਰਿਹਾ ਹੈ ਤਾਂ ਅਸੀਂ ਦੇ ਮਰਦਿਆਂ ਤੋਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸਾਰੇ ਪ੍ਰੈਸ ਨੂੰ ਤੇ ਸਾਰੇ ਸਰਕਾਰ ਨੂੰ ਸੁਲਾਹੋਂ ਇਹ ਲੱਗਦਾ ਕਿ ਜੇਵਾ ਟਾਈਮ ਦੀ ਗੱਲ ਹੈ ਸਾਡੇ ਕੋਲੋਂ ਟਾਈਮ ਮੰਗਿਆ ਗਿਆ ਜਿਸ ਦਿਨ ਅੱਜ ਆਨੇ ਦੇ ਐਡੀਜੀਪੀ ਨਾਲ ਮੀਟਿੰਗ ਹੁੰਦੀ ਹੈ ਉਹਦੇ ਮੁਕਾਬਲੇ ਪੰਜਾਬ ਦੇ ਅਧਿਕਾਰੀਆਂ ਨੇ ਜੋ ਕਾਰੀਸ਼ਨ ਕੀਤਾ ਸਭ ਤੋਂ ਟਾਈਮ ਮੰਗਿਆ ਅਸਥਾਨ ਨੂੰ ਟਾਈਮ ਦਿੱਤਾ ਇਹ ਹਫ਼ਤੇ ਦਾ ਟਾਈਮ ਦਿੱਤਾ ਜਦੋਂ ਕਿ ਅਸੀਂ ਕੋਈ ਵੀ ਹਫ਼ਤੇ ਦਾ ਟਾਈਮ ਦੇਣ ਦੀ ਸਥਿਤੀਤ ਨਹੀਂ ਸੀ ਕਿਉਂਕਿ ਸਦਾਜ ਨੌਜਵਾਨ 19 ਤਰੀਕ ਨੂੰ ਜਿਹੜਾ ਜੀਵ ਜੈਸ਼ ਅਨੀਸ਼ ਖੱਤਰ ਨੂੰ ਮਨਾਉ ਉਸ ਦਿਨ ਤੋਂ ਉਹ ਮਰਨ ਮਰਤੇ ਅੰਛਣ ਤੇ ਬੈਠਾ ਔਰ ਕੁਝ ਦਿਨ ਤੋਨੇ ਪਾਣੀ ਵੀ ਨਹੀਂ ਪੀਤਾ ਔਰ ਉਹਨਾਂ ਹਾਲਾਤਾਂ 'ਚ ਕੋਈ ਤੇ ਕੋਈ ਫੈਸਲਾ ਲੈਣਾ ਕੋਈ ਟਾਈਮ ਦੇਣਾ ਉਚਿਤ ਨਹੀਂ ਸੀ ਲੇਕਿਨ ਫਿਰ ਵੀ ਆਪਾਂ ਟਾਈਮ ਦਿੱਤਾ ਕਿ ਕੋਈ ਗੱਲ ਨਹੀਂ ਜੇ ਤੁਸੀਂ ਸਮਝਦੇ ਹੋ ਤੇ ਕੋਆਰਡੀਨੇਸ਼ਨ ਕਰਕੇ ਅਸੀਂ ਇਹਦਾ ਹੱਲ ਕਰਾਉਨੇ ਆਂ ਤਾਂ ਸੀ ਤੁਹਾਨੂੰ ਇਹ ਕਰਤਾ ਉਹਨੇ ਮਨ ਗਿਆ ਕਿ ਖੱਤਰਾ ਆਪਾਂ ਤਿਆਰ ਦਿੱਤਾ ਉਸ ਦਿਨ ਵੀ ਆਪਾਂ ਪ੍ਰੈਸ ਦੇ ਵਿੱਚ ਬਾਹਰ ਆ ਕੇ ਇਹ ਗੱਲ ਕਹੀ ਸੀ ਕਿ ਭਈ ਸਦੀ ਮਜਬੂਰੀ ਬਣੇਗੀ ਸਦਾ ਕਦੇ ਵੀ ਮਨਸ਼ਾ ਰੋੜਾ ਰੋਕਣਾ ਨਹੀਂ ਹੁੰਦਾ ਸਦਾ ਕਦੇ ਵੀ ਮਨਸ਼ਾ ਰੋੜਾ ਰੋਕਣੀਆਂ ਨਹੀਂ ਹੁੰਦੀਆਂ ਲੇਕਿਨ ਇਹ ਜ਼ਰੂਰ ਹੈ ਕਿ ਸਮੇਂ ਦੀ ਹਕੂਮਤ ਨੂੰ ਸਮੇਂ ਦੀ ਸਦਾ ਧਾਰੀ ਕਰਨ ਨੂੰ ਜਾਣਕਾਰੀ ਦਾ ਪਹੁੰਚਾਉਣ ਲਈ ਆਪਣੇ ਮੁੱਦੇ ਆਪਣੇ ਮਸਲੇ ਨਾਲ ਤੱਕ ਪਹੁੰਚਾਉਣ ਲਈ ਜਿਹੜਾ ਪੀਸਫੁਲ ਅਸੀਂ ਅੰਦੋਲਨ ਕਰਦੇ ਆਂ ਉਹਦਾ ਰਾਹ ਚਾਰ ਕਰਨਾ ਹਰ ਇੱਕ ਦਾ ਨਾਗਰਿਕਤਾ ਸਦੇ ਸੰਵਿਧਾਨ ਤੋਂ ਮਿਲਿਆ ਹੋਇਆ ਅਧਿਕਾਰ ਹੈ ਕਿਉਂਕਿ ਅਸੀਂ ਲੋਕਤੰਤਰਕ ਦੇਸ਼ ਦੇ ਬਤਵਸਦਿਆਂ ਲੋਕਤੰਤਰਕ ਦੇਸ਼ ਦੇ ਵਸਣਦੇ ਆ ਇਥੇ ਦੇ ਵੋਟਰ ਹੈ ਇਥੇ ਦੇ ਨਾਗਰਿਕ ਹੈ ਉਹਦੇ ਮੁਤਾਬਕ ਹੈ ਅਸੀਂ ਦਿੱਲੀ ਜਾਣਾ ਚਾਹੁੰਦੇ ਸੀ ਇੱਥੇ ਬਹੁਤ ਸਾਰੀ ਪ੍ਰੈਸ ਵਾਲੇ ਵੀਰ ਸੋਣ ਕੰਦੇ ਸੀ ਕਿ ਪਹਿਲਾਂ ਤੁਸੀਂ ਰੋਣਾ ਰੋਕੀਆ ਹੁਣ ਤੁਸੀਂ ਰੇਲਵੇ ਤੱਕ ਵੀ ਰੋਕ ਲਿਆ ਦੱਸ ਦੇਣਾ ਚਾਹਣੇ ਭਰਾਵੋ ਜਿੱਦਾਂ ਅਸੀਂ ਰੋਣਾ ਰੋਕੀਆਂ ਨੋਟ ਕਰ ਲਿਓ ਅਸੀਂ ਰੋਣਾ ਤੇ ਆਏ ਆ 13 ਤਰੀਕ ਨੂੰ ਤੇ ਰੋਣਾ ਬੰਦ ਕਰਨ ਵਾਲੇ ਪ੍ਰਸ਼ਾਸਨ ਨੇ ਹਰਿਆਣੇ ਨੇ ਏ ਮੇਰਾ ਬੰਦ ਕਰਤੀਆਂ ਸੀ 6 ਤੇ 7 ਤਰੀਕ ਨੂੰ ਸਾਡੇ ਆਉਣ ਤੋਂ ਇੱਕ ਹਫ਼ਤਾ ਪਹਿਲਾਂ ਬੈਰੀਕੇਡਿੰਗ ਪਾ ਕਰਕੇ ਸੀਮਿੰਟ ਬਜਰੀ ਪਾ ਪਾ ਕੇ ਵਿੱਚ ਸੰਗਿਆ ਪਾ ਕੇ ਉਹ ਬੈਰੀਕੇਡਿੰਗ ਕੀਤੀ ਸਰਕਾਰ ਰੋਕੀਆਂ ਦੁਬੇ ਸੋਚਣ ਦੀ ਲੋੜ ਹੈ ਕਿ ਭਾਈ ਸਬਕਾ ਕਿਸਾਨਾਂ ਨੇ ਰੋਕੀਆਂ ਜਾਂ ਸਰਕਾਰ ਨੇ ਰੋਕੀਆਂ ਇਸ ਕਰਕੇ ਕਿਸਾਨਾਂ ਦੇ ਉੱਤੇ ਦੋਸ਼ ਮੜਨਾ ਛੱਡ ਕੇ ਸਿੰਦਾਏ ਦੋਸ਼ ਜਾਂ ਰਾਜਾਨੇ ਦੀ ਗਵਰਨਮੈਂਟ ਜਾਂ ਦਿੱਲੀ ਦੀ ਗਵਰਨਮੈਂਟ ਜਾਂ ਸਾਡੇ ਕੇਂਦਰ ਦੇ ਉੱਤੇ ਜਾਂਦਾ ਔਰ ਉਸ ਸਿੰਦਰਾਂ ਅਸੀਂ ਆਉਂ ਬੈਠੇ ਆ ਸਾਡੇ ਨੌਜਵਾਨਾਂ ਨੇ ਕੀ ਕੀਤਾ ਬਿਲਕੁਲ ਸ਼ਾਂਤ ਰਹੇ ਨੇ ਸਾਰੇ ਦਾ ਸਾਰਾ ਅੰਦੋਲਨ ਜਿਹੜਾ ਚੱਲਿਆ ਉਸ ਅੰਦੋਲਨ ਦੇ ਦੌਰਾਨ ਪੂਰੇ ਦੇ ਪੂਰੇ ਅੰਦੋਲਨ ਨੂੰ ਮੀਡੀਆ ਨੇ ਕਵਰ ਕੀਤਾ ਇੱਕ ਇੱਕ ਘਟਨਾ ਚੰਨਾਂ ਦੇ ਉੱਤੇ ਇੱਕ ਨਵੇਂ ਕੈਮਰਾ ਬੰਨ੍ਹ ਪਈ ਆ ਦੁਨੀਆਂ ਨੇ ਦੇਖ ਲਿਆ ਸਭ ਕੁਝ ਕਿਤੇ ਕੋਈ ਮੁੰਡਿਆਂ ਦੇ ਸਾਡੇ ਯੂਥ ਨੇ ਕਿਸੇ ਨੇ ਸੁੱਕੀ ਤੱਕ ਦਾ ਗੜੀ ਤੱਕ ਨਹੀਂ ਮਾਰੀ ਫਿਰ ਵੀ ਇਹਦਾ ਹਰੋਤਾ ਸਾਰੇ ਨੌਜਵਾਨਾਂ ਦੇ 370 ਵਰਗੀਆਂ ਤਾਰਾ ਮਾ ਲਾ ਦੇਣਿਆ ਯਾਤੂ ਵੀ ਰਹਾ ਸਾਰੇ ਇੱਕ ਨੌਜਵਾਨ ਖਨੋਰੀ ਬਾਰਡਰ ਤੇ ਬੋਲ ਰਿਹਾ ਹੈ ਇਹ ਕਹਿ ਰਿਹਾ ਜੇ ਕਿਸਾਨੋਂ ਸ਼ਾਂਤੀ ਬਣਾ ਕੇ ਰੱਖਣੀ ਹੈ ਡਿਸਪਲਿਨ ਦੇ ਵਿੱਚ ਰਹਿਆਂ ਖੁੱਝਾਂ ਜਿੱਤਦੀਆਂ ਹੁੰਦੀਆਂ ਤੇ ਕਹਿ ਰਿਹਾ ਇਹ ਵੀ ਕਿਹਾ ਉਹਨੇ ਤੇ ਇਧਰਲੇ ਪਾਸੇ ਆਪਾਂ ਕਿਸਾਨ ਹੈ ਤੇ ਉਧਰਲੇ ਪਾਸੇ ਜਿਹੜੇ ਜਵਾਨ ਨੇ ਉਹ ਵੀ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਪੁੱਤ ਹੈ ਉਹਨਾਂ ਦੇ ਨਾਲ ਕਿਸੇ ਨੇ ਵੀ ਹੱਥਾ ਪਾਈ ਨਹੀਂ ਕਰਨੀ ਕਿਹਾ ਤੇ ਜਿਹੜਾ ਬੁਲਾਰਾ ਇਹ ਕਹਿ ਰਿਹਾ ਹੋਵੇ ਕਿ ਉਹ ਮੁਕੱਦਮਾ ਜਿਹਨਾਂ ਨੇ ਤਾਂ ਰਾਜ ਕੀਤਾ ਉਹਨੇ ਤੇ 307 ਲਾਉਂਦੇ ਨਾਲ ਨਾਲ ਆਰ ਮਕਲਾਇਆ ਹੈ ਇਹਦਾ ਮਤਲਬ ਕੀ ਨਿਕਲਦਾ ਹੈ ਤੇ ਸਾਡੇ ਨੌਜਵਾਨਾਂ ਨੇ ਕੁਛ ਨਹੀਂ ਕੀਤਾ ਸਿਰਫ ਉਹਨਾਂ ਨੇ ਜਿਹਨਾਂ ਸਿੱਟਣ ਦਾ ਇੱਕ ਤਰੀਕਾ ਵਰਤਿਆ ਜਾ ਰਿਹਾ ਹੈ ਤਰਾ ਕਰਾਏ ਧਰਾਵਾ ਲਾ ਕੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੈਂ ਤੁਹਾਡੇ ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਇਸ ਮੀਡੀਆ ਦੇ ਰਹਿਣ ਇਹ ਉਹ ਤਿੰਨ ਨੌਜਵਾਨਾਂ ਨੂੰ ਜੇਲ੍ਹ 'ਚ ਨਹੀਂ ਬੰਦ ਕੀਤਾ ਇਹ ਪੂਰੇ ਲੋਕਤੰਤਰਕ ਢਾਜੇ ਨੂੰ ਤੋੜ ਕੇ ਆਵਾਜ਼ ਬੁਲੰਦ ਕਰਨ ਵਾਲੇ ਹੱਕਾਂ ਦੀ ਬਾਤ ਚੁਪਰ ਮਾਰੇ ਲੋਕਾਂ ਨੂੰ ਸਨੇਹਾ ਦਿੱਤਾ ਕਿ ਜੇਕਰ ਕੱਲ ਨੂੰ ਤੁਸੀਂ ਬੋਲੋਗੇ ਤਾਂ ਸਜ਼ਾ ਤੁਹਾਨੂੰ ਵੀ ਦਿੱਤੀ ਜਾਏਗੀ ਇੱਕ ਨਮੂਨਾ ਹੈ ਇਸ ਕਰਕੇ ਕੱਲ੍ਹ ਉਹ ਨੌਜਵਾਨ ਇਹ ਨਹੀਂ ਹੈ ਕਿ ਉਹ ਹਰਿਆਣੇ ਦੇ ਨੌਜਵਾਨ ਨੇ ਉਹ ਭਾਰਤ ਦੇ ਨਾਗਰਿਕ ਨੇ ਸਭੀ ਸਾਰੇ ਦੀ ਲੜਾਈ ਲੜ ਰਹੇ ਨੇ ਦਬਲੂ ਜੁਕਤੀ ਉਹ ਨਹੀਂ ਗੱਲ ਰੱਖੀ ਜਾਂਦੀ ਜਦੋਂ ਤਾਂ ਬੜੇ ਲੜਾਈ ਕੱਲੇ ਕਿਸਾਨਾਂ ਦੇ ਨਹੀਂ ਆ ਜਾਂਦੇ ਮਿੱਤਰੋ ਹਰ ਉਸ ਇੰਡਸਟਰੀ ਇੰਡਸਟਰੀ ਬਣ ਜਾਂਦੀ ਹੈ ਹਰ ਉਸ ਵਿਪਾਰੀ ਦੀ ਬਣ ਜਾਂਦੀ ਹੈ ਹਰ ਉਸ ਲੋਕਾਂ ਦੀ ਬਣ ਜਾਂਦੀ ਹੈ ਜਿਹੜਾ ਦੇਸ਼ ਦੇ ਅੰਦਰ ਅੱਜ ਦੇ ਸਤਾ ਦੇ ਮੁਤਾਬਕ ਕੱਢ ਦੇ ਢਾਡੇ ਦੇ ਮੁਤਾਬਕ ਅੱਜ ਵੀ ਟਿਕਾ ਰਹੇ ਹੈ ਉਹਨੂੰ ਹਰ ਇੱਕ ਨੂੰ ਸੋਚਣਾ ਪਏਗਾ ਕਿ ਦੇਸ਼ ਨੂੰ ਕੰਪਨੀਾਂ ਦੇ ਹਵਾਲੇ ਕੀਤਾ ਜਾ ਰਿਹਾ ਹੈ ਤਾਂ ਐਡੀ ਵੱਡੀ ਲੜਾਈ ਲੜ ਰਹੇ ਹੋ ਨੌਜਵਾਨ ਜੇ ਚ ਗਏ ਨਹੀਂ ਸੱਜਾ ਸੱਜਾ ਨਾ ਫਟ ਮੰਨ ਲੰਨਾ ਕਿ ਸੇ ਉਹਨਾਂ ਦੀ ਖਤਰ ਤੱਕੜੇ ਹੁਣ ਕੇ ਮੈਦਾਨ ਚ ਉਤਰ ਗਏ ਇਦੋਂ ਵੀ ਗੱਲ ਤਾਂ ਮੈਂ ਇਹ ਕਹਾਂਗਾ ਕਿ ਅੱਜ ਇਹ ਕਹਿਣਾ ਸ਼ੁਰੂ ਕਰਤਾ ਕਿ ਲੋਜੀ ਸਰਕਾਰ ਰੋਕ ਰਹੀਆਂ ਹਾਂ ਤੁਸੀਂ ਰੇਲਣਾ ਰੋਕ ਰਹੀਆਂ ਲੋਕਾਂ ਨੂੰ ਆਵਾਜ਼ ਆਈ ਅਲਣੇ ਪਰੇਸ਼ਾਨੀ ਆਏਗੀ ਅਸੀਂ ਕਿਸੇ ਨੂੰ ਪਰੇਸ਼ਾਨ ਕਰਨਾ ਸੱਦਾ ਕੋਈ ਜੰਦਾ ਨਹੀਂ ਹੈ ਲੇਕਿਨ ਇਹ ਵੀ ਗੱਲ ਹੈ ਕਿ ਸਾਨੂੰ ਅਸੀਂ 9 ਤਰੀਕ ਤੋਂ ਕੋਰਾ ਰਹੇ ਹਾਂ ਲਿਖ ਲਿਖ ਕੇ ਦਿੱਤਾ ਕਿ ਸਦਾ ਨੌਜਵਾਨ ਮਰਮਤ ਤੇ ਬੈਠੇ ਦੂਸਰੇ ਨੌਜਵਾਨ ਦੇ ਬਾਰੇ ਚ ਉਹਦੇ ਮਾਪਿਆਂ ਨੇ ਕਿਹਾ ਕਿ ਇਸ ਮੁੰਡੇ ਦੀ ਅਸੀਂ ਮੈਡੀਕਲ ਕਰਵਾਉਣਾ ਹੈ ਪ੍ਰੋਪਰ ਜਿਵੇਂ ਚਾਹੁੰਦਾ ਪਰਿਵਾਰ ਉਸ ਤਰ੍ਹਾਂ ਦਾ ਮੈਡੀਕਲ ਦੀ ਪ੍ਰਸ਼ਾਸਨ ਨੇ ਕਰਵਾ ਕੇ ਦਿੱਤਾ ਤਾਂ ਸਮੇਂ ਦੀ ਮੰਗ ਬਣਦੀ ਹੈ ਹਾਲਾਤਾਂ ਦੇ ਮੁਤਾਬਕ ਉਹਨੂੰ ਜੇ ਤੋਂ ਬਾਹਰ ਲੱਗਾਇਆ ਜਾਏ ਉਹ ਬਿਲਕੁਲ ਕਾਨੂੰਨਤਾ ਵਰਤੀ ਜਾ ਰਹੀ ਹੈ ਉਹਨਾਂ ਦੇ ਨਾਲੋਂ ਅੱਖਾਂ ਬੰਦ ਕਰਕੇ ਬੈਠਾ ਹਰੇੜੇ ਦਾ ਪ੍ਰਸ਼ਾਸਨ ਤਾਂ ਫਿਰ ਮਜ਼ਦੂਰੀ ਬੱਸ ਆ ਲੋਕ ਜਿਹੜੇ ਸ਼ਾਂਤੀ ਨਾਲ ਅੱਜ ਵੀ ਝੋਕੜੀਆਂ ਦੇ ਵਿੱਚ ਬੈਠ ਕੇ ਆਧੀ ਟਰਾਲੀਆਂ ਦੇ ਵਿੱਚ ਬੈਠ ਕੇ ਆਜਾਂ ਜਮਨ ਲੜੇ ਸੀ ਅੱਜ ਉਹਨਾਂ ਨੂੰ ਸਰਕਾਰ ਦੀ ਅੱਖਾਂ ਖੋਲਣ ਦੇ ਲਈ ਔਰ ਜਿਹੜੀ ਮਨੁੱਖਤਾ ਦੇ ਅਧਿਕਾਰਾਂ ਦੇ ਅਨੁਸਾਰ ਹਰ ਵਿਅਕਤੀ ਦੀ ਜ਼ਿੰਦਗੀ ਦੀ ਇਹ ਰੱਖੀ ਕਰਨਾ ਸਭੀ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਜ਼ਿੰਮੇਵਾਰੀ ਹੁੰਦੀ ਹੈ ਜਦੋਂ ਉਹ ਨਾ ਨਿਭਾਈ ਜਾਵੇ ਤਾਂ ਰੋਡਾਂ 'ਤੇ ਮੌਤ ਵੰਨਾਂ ਨੂੰ ਜਿਉਂਦੇ ਰੱਖਣ ਦੇ ਨਹੀਂ ਉਹਨਾਂ ਦੀ ਜ਼ਿੰਦਗੀ ਬਚਾਉਣ ਦੇ ਨਹੀਂ ਸਰਕਾਰ ਦੇ ਕੰਮ ਖੋਲਣ ਦੇ ਲਈ ਸਾਨੂੰ ਐਸਾ ਰੇਲਵੇ ਟ੍ਰੈਕ ਤੇ ਆਵਾਤਿਆ ਹੈ ਸਾਡੀ ਕੋਈ ਮਨਸ਼ਾ ਨਹੀਂ ਸੀ ਕਿ ਅਸੀਂ ਰੇਲਾ ਬੰਦ ਕਰਕੇ ਬੈਠ ਜਾਈਏ ਸੋ ਸਮੂਹ ਮੁੰਡੀਆਂ ਕਾਰੀਆਂ ਨੂੰ ਬਦਨਾਮ ਕਰਨ ਦੇ ਮਨਸ਼ਾ ਦੇ ਨਾਲ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ ਜਾਣ ਬੁਝਕੇ ਕੀਤਾ ਜਾ ਰਿਹਾ ਹੈ ਅੰਦੋਲਨਾਂ ਕਾਰੀ ਵੀਰੋ ਅੰਦੋਲਨ ਚੱਲ ਰਹੀ ਹੈ ਤੇ ਚੇਤ ਮੇਰੀ ਬੇਨਤੀ ਕਿ ਆ ਲੈ ਰਹੇ ਹੋ ਸ਼ਾਂਤੀ ਨੂੰ ਪੂਰਨ ਢੰਗ ਨਾਲ ਆਪਣੀ ਲੜਾਈ ਲੜਨੀ ਹੈ ਅੱਜ ਸਵੇਰ ਮੈਨੂੰ ਪਤਾ ਲੱਗਿਆ ਭਿੰਦਰ ਸਾਹਿਬ ਬੇਟੀ ਬਿਮਾਰ ਸੀਗੀ ਜਾਣਾ ਪੈ ਗਿਆ ਉਹਨਾਂ ਨੂੰ ਉਹਦੇ ਲਈ ਪਾਸੇ ਨੂੰ ਆਪਣੇ ਜਿਹੜੇ ਸ਼ੁਭ ਕਰਨ ਦੇ ਸਬੰਧ ਚ ਪੀਏ ਇਹਨਾਂ ਪਈਆਂ ਹੋਈਆਂ ਨੇ ਉਹ ਸਾਰੇ ਵਕੀਰ ਆ ਰਹੇ ਨੇ ਖੇਉਰੀ ਬੋਰਡ ਦੇ ਮੁੱਖਾਂ ਮੇਠਲ ਉਹਨਾਂ ਦੀ ਪੂਰੀ ਟੀਮ ਆ ਰਹੀ ਹੈ ਉਹਨਾਂ ਨੂੰ ਟਾਈਮ ਦਿੱਤਾ ਸੀ ਅਸੀਂ ਕਿ 3 ਵਜੇ ਅਸੀਂ ਮਿਲਾਂਗੇ ਤੁਹਾਨੂੰ ਅਸੀਂ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਹੋਣੀ ਗੱਲ ਹੋਈ ਹੈ ਉਹਨਾਂ ਨੂੰ ਵੀ ਇਹ ਦੱਸੀ ਹੈ ਗੱਲ ਤੇ ਇੱਕ ਵਾਰੀ ਸਾਨੂੰ ਉੱਥੇ ਜਾਣਾ ਪੈਣਾ ਉਹਨਾਂ ਨੂੰ ਸਾਰੇ ਉਹ ਮੁੱਖ ਸਥਿਤੀ ਸਰਬੋਚਨ ਕਿ ਕਿੰਨਾ ਦਿਨ ਬੈਠੇ ਸੀ ਟੀਮ ਦੇ ਨਾਲ ਸਾਂਝਾ ਕਰਨਾ ਇਸ ਲਈ ਤੁਸੀਂ ਸਾਰਿਆਂ ਨੇ ਮੇਰੀ ਹੱਥੋਂ ਦੋ ਬੈਂਚੇ ਇੱਕਦਮ ਛਾਤੀ ਤੇ ਪਾ ਕੇ ਰੱਖਿਓ ਜ਼ਿੰਮੇਵਾਰਤ ਕਾਇਓ ਸਾਡੇ ਜਿਹੜੇ ਵੀਰੋ ਸਾਡੀ ਆਪ ਦੀ ਜ਼ਿੰਮੇਵਾਰੀ ਇਹ ਸਮਝੋ ਕਿ ਜੇ ਭਨੇਰ ਸਾਹਿਬ ਇੱਥੇ ਹੈ ਨਹੀਂ ਤਾਂ ਤੁਸੀਂ ਸਾਰੇ ਭਨੇਰ ਦੀ ਥਾਂ ਤੇ ਡਿਊਟੀ ਨਿਭਾਓ ਜੇ ਦੰਨੇ ਵਾਲੇ ਇੱਥੇ ਹੈ ਨਹੀਂ ਮਜਬੂਰੀ ਵਾਸਤੇ ਉੱਥੇ ਜਾਣਾ ਪੈ ਰਿਹਾ ਤੁਸੀਂ ਸਾਰੇ ਸਾਡੀ ਥਾਂ ਦੇ ਉੱਤੇ ਆ ਕੇ ਇਸੇ ਤਰੀਕੇ ਦੇ ਨਾਲ ਸ਼ਾਂਤੀਪੁਰੋਂ ਢਗ ਦੇ ਨਾਲ ਅਵੰਨਨ ਮੁੜ ਕੇ ਤੋਰਿਓ ਮੈਂ ਤੁਹਾਡਾ ਸਾਰਿਆਂ ਦਾ तहे ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਜਿਵੇਂ ਅਸੀਂ ਕਿਹਾ ਸੀ ਕਿ ਅਸੀਂ 12:30 ਮੇਰੇ ਬਿਠਾ ਹੋਏ ਤੁਸੀਂ 12:30 ਤੋਂ ਵੀ 4 ਮਿੰਟ ਉੱਪਰ ਟਪਾ ਕੇ ਦੇ ਲਏ ਅੱਜ ਜੀ ਆਇਆਂ ਹੋ ਇਸ ਲਈ ਤੁਹਾਡਾ ਸਾਰਿਆਂ ਦਾ ਧੰਵਾਜ ਬਹੁਤ ਬਹੁਤ ਮਿਹਰਬਾਨੀ ਸੋ ਸ਼ੁਕਰਜਾ ਅੱਗੇ ਜਿਹੜੀ ਕਾਕਾ ਵੀ ਸਟੇ ਸਟਰੀ ਸਾਹਮਣੇ ਕਰਨੇ ਦਾਸ ਦੀ ਇੰਨੀ ਕ ਹਾਜ਼ਰੀ ਪ੍ਰਮਾਣ ਕਰੂ ਵਾਹਿਗੁਰੂ ਜੀ ਦਾ ਖਾਸ ਆਸ਼ੀਰਵਾਦ ਲਿਖਦੇ